ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਦੋ ਵੜਾ ਦਿਖਾਉਂਦੇ ਆਪਾਂ ਤੁਹਾਨੂੰ, ਇੱਕ ਗੱਭਣ ਇੱਕ ਸੂਈ ਵੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ
ਬਈ ਸ੍ਰੀ ਅਕਾਲ ਜੀ। ਨਾਮ ਵੀ ਰਾਜਦੀਪ ਸਿੰਘ, ਪਿੰਡ ਹਠੂਰ, ਜ਼ਿਲ੍ਹਾ Ludhiana, ਤਹਿਸੀਲ ਜਗਰਾਉਂ।
ਤੇ ਮੋਬਾਈਲ ਨੰਬਰ ਆਪਣੇ।
90412 37995, ਦੂਜਾ ਨੰਬਰ 88476 88137।
ਤੇ ਆਪਾਂ ਪਹਿਲੇ ਨੰਬਰ ਤੇ ਕ੍ਰਾਸ ਬੈਡ ਦੇਖਦੇ ਹਾਂ, ਸੂਈ ਵੀ। ਕਿੰਨਾ ਦਿਨ ਹੋ ਗਿਆ ਸੂਈ ਨੂੰ?
ਪਰਸੋਂ ਹੀ ਸੂਈ ਹੈ ਸ਼ਾਮ ਨੂੰ।
ਬੱਚਾ ਕੀ ਦਿੱਤਾ ਨੇ?
ਵੱਛੀ ਦੇ ਦੀ।
ਪਿੱਛੇ ਦੇ ਵੱਛੀ ਆ, ਜੇਰ ਵਗੈਰਾ ਓਕੇ ਆ?
ਹਾਂਜੀ, ਓਕੇ।
ਤੇ ਸੂਆ ਸੂਈ ਆ ਇਹ?
ਪਹਿਲਾ ਜੀ।
ਪਹਿਲਾ ਸੂਆ ਸੂਈ ਆ, ਥੋੜੀ ਵੱਡੀ ਹੋ ਕੇ ਬਣੀ ਲੱਗਦੀ ਆ ਨਾ।
ਹਾਂਜੀ। ਹਾਂਜੀ, ਥੋੜੀ ਚੜ ਕੇ ਬਣੀ ਹੈ।
ਠੀਕ ਹੈ। ਤੇ ਦੁੱਧ ਕਿੰਨਾ ਕੁ ਹੋਣਾ ਇਹ ਥੱਲੇ?
ਦੁੱਧ ਇਹਦੇ ਨਾਲ 14 ਕਿਲੋ ਬੋਲੀ ਹੈ।
7 ਲੀਟਰ ਟਾਈਮ ਦਾ ਹਾਜ਼ਰ।
ਹਾਂਜੀ।
ਧਾਰਾ ਧੂਰਾ ਓਕੇ ਆ?
ਹਾਂਜੀ, ਓਕੇ।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰੀਆਂ ਸਾਫ ਸੁਥਰੀਆਂ, ਮੋਟੇ ਮੋਟੇ ਧਾਰਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ। ਲੈ ਮਗਰ ਥਣਾ ਚ ਮਾਰਦੇ। ਸੋ ਸਾਫ ਸੁਥਰੀ ਆ, ਚੋਣ ਚਵਾ ਦੀ ਦੇਖੋ ਇੱਕ ਨੰਬਰ ਜਮਾ। ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ ਚਾਰ ਥਣਾਂ ਦੇ ਵਿੱਚੋਂ। ਧਾਰ ਵਾਲੇ ਪਾਸੇ ਓਕੇ ਤੇ ਬਾਕੀ ਗਾਲਾ ਵਗੈਰਾ ਖੜੀ ਕਰਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੰਦਾਜ਼ਾ ਕਿਵੇਂ ਵੱਡੀ ਹੋਈ ਥੋੜੀ ਬਣੀ, ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਵੀ 20 ਤੋਂ ਪਲੱਸ ਹੀ ਪਾਊਗੀ ਜੀ।
ਮੰਨ ਕੇ ਚੱਲੇ ਵੀ 18 ਤੋਂ ਪਾਰ ਵਾਲੀ ਤਾਂ ਹੈਗੀ ਆ।
ਨਹੀਂ, 20 ਤੋਂ ਪਾਰ ਹੈ, ਆਰਾਮ ਨਾਲ ਪਾਰ ਨਾ ਜੀ।
ਠੀਕ ਹੈ। ਮੁੱਲ ਵਾਲੀ ਦਾ ਕੀ ਰੱਖਿਆ?
ਮੁੱਲ ਇਹਦਾ ਬਸ ਲੈਣ ਦੇਣ 70,000 ਰੁਪਏ।
ਗੁੰਜਾਇਸ਼ ਹੋ ਜੂਗੀ?
ਉਹ ਮੌਕੇ ਤੇ ਮਾੜਾ ਮੋਟਾ ਹੋ ਜੂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਪਲੂਣ ਬੈੜ, ਪਹਿਲਾਂ ਸੂਈ ਵੀ, ਬੱਚਾ ਪਿੱਛੇ ਫੀਮੇਲ ਕਾਫ ਬੱਚੀ ਆ ਤੇ ਜੇਰ ਵਗੈਰਾ ਡਾਨਾ ਧਾਰਾ ਵੀ ਨੇ ਮਾਰ ਕੇ ਦਿਖਾ ਦੀਆਂ। ਸੋਹਣਾ ਥਾਣਾ ਮੁੱਠੀ ਵਾਲਾ ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ ਲੱਗੇ ਵੇ ਆ ਤੇ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਾਣਾ ਜਮਾ ਤੇ HF ਚ ਹਲਕਾ ਕ੍ਰਾਸ ਪੈਂਦਾ। ਸੋ ਥਣ ਦੇਖੋ ਪੂਰਾ ਸੋਹਣਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਾਣਾ ਤੇ ਕੀਮਤ ਇਹਦੀ ਹੈਗੀ 70,000, ਇਹਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜੂਗੀ। ਉਹ ਤੁਹਾਨੂੰ 20 ਦੇ ਲਵੇ ਲਾਉਣੇ ਨੇ, ਆਰਾਮ ਨਾਲ ਪਾ ਦੇਣਾ। ਜਿੰਦ ਜਾਨ ਦੇਖੋ, ਕੱਦ ਕਾਠ ਤੇ ਸ਼ਾਈਨਿੰਗ ਵਾਲੀ ਵਹਿੜ ਆ ਜਮਾ। ਬਈ ਮੰਨ ਕੇ ਚਲੋ ਬੱਚਾ ਲਾਉਣ ਦੀ ਲੋੜ ਨਹੀਂ ਇਹਨੂੰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਸੀਲ ਠੰਡੀ ਇੰਨੀ ਆਂਤੀ ਕੋਈ ਨਹੀਂ। ਸੋ ਲੇਵਾ ਦੇਖੋ ਪੂਰਾ ਸਾਫ ਸੁਥਰਾ ਤੇ ਅੱਗੇ ਪਿੱਛੇ ਦਾ ਹਵਾਨਾ ਥਣ ਦੇਖੋ ਸੋਹਣਾ ਮੁੱਠੀ ਵਾਲਾ ਗੁਲਾਬੀ ਗੁਲਾਬੀ ਥਾਣਾ। ਤੇ ਦੂਜੇ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ, ਥੋੜੀ ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ।
ਇਹ ਕਿਹੜਾ ਸੂਆ ਸੂੰਦੀ ਵੀਰ?
ਇਹ ਦੂਜਾ ਸੂਆ ਸੂੰਦੀ ਹੈ, ਦੰਦੋਂ ਛੇ ਦੰਦ ਹੈ ਜੀ।
6 ਦੰਦ, ਦੂਜਾ ਸੂਆ।
ਹਾਂਜੀ।
ਦਿਨ ਕਹਿ ਕੇ ਲੈਂਦੀ ਹੈ ਇਹ?
ਦਿਨ ਹਫਤਾ ਲੈ ਜੂ ਬੱਚੀ ਹਜੇ ਜੀ।
ਹਫ਼ਤਾ ਲੈ ਜੂਗੀ। ਕਿੰਨਾ ਕੁ ਦੁੱਧ ਦੱਸਿਆ ਪਲੂਣ ਦਾ ਇਹਦਾ?
ਹਾਂਜੀ ਸੀ। ਲੂਣ ਦਾ 18 ਪਲੱਸ ਪਾਇਆ ਵਾ ਜੀ।
ਕੈ ਕੁ ਦਿਨ ਲੈਂਦੇ ਸੂਣ ਦੇ ਹੁਣੇ?
ਹਫਤਾ ਲੈ ਜੂ ਬਸ।
ਇੱਕ ਹਫ਼ਤਾ ਬਾਕੀ।
ਠੰਡੀ ਸੀ ਵੀ।
ਅੰਦਾਜ਼ਾ ਲਾ ਸਕੇ ਦੁੱਧ ਵਾਲਾ ਐਤਕੀ ਆਪਾਂ?
ਇਹ ਕਿ 20 ਕਿਲੋ ਦੁੱਧ ਪਾ ਦੂ ਬੱਚੀ ਜੀ।
ਇਹਦਾ ਮੁੱਲ ਕੀ ਰੱਖਿਆ?
ਇਹਦਾ ਮੁੱਲ ਵਾ ਲੈਣ ਦੇਣ 75,000 ਰੁਪਏ।
ਗੁੰਜਾਇਸ਼ ਹੋ ਜੂਗੀ?
ਮੌਕੇ ਮਾੜਾ ਮੋਟਾ ਕਰ ਲਾਂਗੇ।
ਤੋਰੀ ਵਾਰ ਨੂੰ। ਸੋ ਭਰਾ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਥੋੜੀ ਐਰ ਸ਼ਹਿਰ ਦੇ ਅੰਗ ਚ ਆ ਗਈ। ਦੂਜਾ ਸੂਆ ਸੂੰਦੀ ਆ, 18 ਲੀਟਰ ਦੁੱਧ ਪਲੂਣ ਦਾ ਪਾਇਆ ਵਾ, 75,000 ਰੁਪਇਆ ਕੀਮਤ ਆ। ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਣਾ ਤੇ ਸੂਣ ਦੇ ਵਿੱਚ ਇਹਦਾ ਇੱਕ ਹਫ਼ਤਾ ਬਾਕੀ ਪਿਆ। ਕੱਦ ਕਾਠ ਚੰਗਾ ਤੇ ਥਣ ਦੇਖੋ ਬਿਲਕੁਲ ਗੁਲਾਬੀ ਗੁਲਾਬੀ ਥਾਣਾ, ਰਾਜੀ ਸਮੀ ਵਾਲੀ ਵੀ ਬਹੁਤ ਜ਼ਿਆਦਾ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰੀ, ਜਿੰਦ ਜਾਨ ਬਹੁਤ ਆ ਤੇ ਹਵਾਨੇ ਤੇ ਨਾੜਾਂ ਵਗੈਰਾ ਸੋਹਣੇ ਚੰਗੀਆਂ ਦਿਖਾਈ ਦੇ ਜਾਂਦੀਆਂ। ਸੋ ਦੋ ਨਾਗ ਆਪਾਂ ਤੁਹਾਨੂੰ ਦਿਖਾਤੇ, ਇੱਕ ਦਿਖਾਤੀ ਗੱਬੜ ਐਰ ਸ਼ਹਿਰ ਚ ਪੈਂਦੀ ਤੇ ਇੱਕ ਦਿਖਾਤੀ ਆਪਣੀ HF ਚ ਕ੍ਰਾਸ, ਦੂਜਾ ਸੂਆ, ਸੌਰੀ ਪਹਿਲਾ ਸੂਆ ਸੂਈ ਸਵਾਈ।
ਇੱਕ ਦੀ ਕੀਮਤ 70,000 ਤੇ ਇੱਕ ਦੀ 75,000, ਪਿੰਡ ਹਠੂਰ, ਜ਼ਿਲ੍ਹਾ Ludhiana ਪੈ ਗਿਆ। ਤੇ ਬਾਈ ਜੀ ਨੰਬਰ ਬੋਲਿਆ ਆਪਣਾ।
ਨੰਬਰ ਬਾਈ 88476 88137।
88476 88137।
88 90412 37995।
ਜਿਹੜਾ ਆਪਾਂ ਮੁੱਲ ਕੀਤੇ ਮਾਨਤਾ ਰਹੂ ਇਹਨਾਂ ਚੋਂ?
ਹਾਂਜੀ, ਮੌਕੇ ਕਰ ਦਾਂਗੇ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।